ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ, ਦੋ ਤੁਹਾਨੂੰ ਪਾਲਕ ਕੱਟੀਆਂ ਦਿਖਾ ਦਿਆਂਗੇ। ਇੱਕ ਤਾਂ ਜਮਾਂ ਰੈਡੀ ਹੈ ਜੀ, ਟੀਕੇ ਦੇ ਮੂੰਹੋਂ ਕਿਵੇਂ ਉਹ ਵੀ ਪੁੱਛਾਂਗੇ, ਤੇ ਇੱਕ ਥੋੜਾ ਜਿਹਾ ਚਿਰ ਟੀਕੇ ਨੂੰ ਲਊਗੀ, ਗੱਲਬਾਤ ਕਰਾਵਾਂਗੇ। ਚੰਗੇ ਰਿਕਾਰਡ ਵਾਲੀਆਂ ਦੋਨੇ ਕੱਟੀਆਂ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬੂਟੇ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਪਿੰਡ ਆਪਣਾ ਵੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ। ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਸੱਤ ਕਿਲੋਮੀਟਰ ਤਪਾ ਸ਼ਹਿਰ ਆ ਜਾਂਦਾ।
ਓਕੇ ਓਕੇ। ਕੱਲ ਆਪਾਂ ਤੁਹਾਡੀ ਨੀਲੀ ਰਾਵੀ ਦੀ ਇਹਦੀ ਵੀਡੀਓ ਕਵਰ ਕਰੀ ਸੀ ਵੀਰੇ, ਹੋ ਗਈ ਸੀਗੀ ਪੰਜਾਂ ਮਿੰਟ।
ਉਹ ਬਾਈ ਪੰਜਾਂ ਮਿੰਟਾਂ 'ਚ ਸੌ ਦੇ ਪੈਸੇ ਆ, ਵੀਡੀਓ ਤਾਂ ਪਈ ਵੀ ਨਹੀਂ ਸੀ।
ਓਕੇ, ਕਿੱਥੇ ਉੱਠ ਗਈ ਵੀਰੇ?
ਸੌ ਦੇ ਪੰਜਾਂ ਮਿੰਟਾਂ 'ਚ ਵਿਕ ਗਈ। ਇਹ ਬਾਈ ਚੰਡੀਗੜ੍ਹ ਗਈ ਆ, ਇਹ ਜਾਣੀ ਆ ਹੁਣ।
ਅੱਜ ਜਾਣੀ ਆ। ਓਕੇ, ਤੇ ਅੱਜ ਵੀਰੇ ਫਿਰ ਦੋ ਕੱਟੀਆਂ ਦਿਖਾ ਰਹੇ।
ਕੱਟੀਆਂ ਬਾਈ ਪਾਲ ਕੁਛ ਕੀ ਨਾ ਸਿਰੇ ਦੀਆਂ ਕੱਟੀਆਂ ਪੂਰੀਆਂ ਚੰਗੀਆਂ।
ਹੂੰ, ਓਕੇ
ਥਣ ਥੁਣ ਦਿਖਾ ਦੇ ਬੂਟੇ, ਬਾਕੀਆਂ ਠੰਡੀਆਂ ਸੀ ਲਾਇਆ ਨਹੀਂ ਕੋਈ। ਲੈ ਝੋਲੀ ਬਹੁਤ ਚੰਗੀ ਆ ਬਾਈ।
ਯਾਰ, ਝੋਲੀ ਝੋਲੀ ਬੜੀ ਪਿਆਰੀ ਹੈ ਤੇ ਚਾਰੇ ਹੀ ਥਣ ਹਨਾ।
ਹਾਂ,
ਲਿਆਓ ਜੀ ਇਹਨੂੰ ਕੱਢ ਕੇ ਬਾਹਰ ਨੂੰ। ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰੇ ਕੱਟੀ ਦੇਖੀ ਜਾਂਦੇ ਆ, ਇਹ ਕਿੰਨੀ ਉਮਰ ਆ ਗਈ
ਇਹ ਬਈ ਦੋ ਸਾਲ ਤੋਂ ਉੱਤੇ ਕਿਹਾ ਮਾਲਕਾਂ ਨੇ ਬੂਟੇ।
ਤੇ ਮੂੰਹੋਂ ਕਿਵੇਂ ਹੋ ਵੀਰੇ?
ਮੂੰਹੋਂ ਦੇਖੀ ਨੀ ਆਪਾਂ ਵੀ, ਕਹੇ ਦੋਂਦੀ ਹੋਊਗੀ ਬਈ।
ਆ ਚੱਲ ਹੋ ਸਕਦਾ ਖੀਰੀ ਹੋਵੇ ਹਨਾ, ਪਰ ਦੋਂਦੀ ਕਹਿ ਕੇ ਦੇ ਦਿਆਂਗੇ।
ਹਾਂ, ਆਪਾਂ ਦੇਖੀ ਨਹੀਂ ਬਈ ਹਜੇ। ਹਾਂ,
ਬਾਕੀ ਦੀ ਗੱਲ ਸਿੰਗ ਸਾਲਾ ਇੱਕ ਨੰਬਰ। ਤੇ ਅੱਜ ਜਾਨ ਸਾਰ ਟੀਕਾ ਭਰਾ ਕੇ ਵੱਡੇ
ਟੀਕੇ ਦੇ ਕਾਬਲ ਆ ਬਈ ਇਹ, ਇਹੀ ਮਾੜੀ ਮਾੜੀ ਕੱਲ ਦੀ ਨਾ ਤਾਰਾਂ ਵੀ ਦਿੰਦੀ ਲੱਗਦੀ ਆ ਮੈਨੂੰ।
ਵੱਡੀ ਸਾਈਜ਼ ਦੀ ਝੋਟੀ ਹੈ ਹਨਾ, ਤੇ ਲਿਆਰਾ ਥੋੜਾ ਜਿਹਾ ਨੀਵੇਂ ਪਾ ਦੇ।
ਹਾਂ, ਤੇਰਾ ਪਾਇਆ ਨਹੀਂ ਨਾ ਸੰਗਲ ਸੀਆਂ ਤਾਂ ਕਰਕੇ ਕਰਦੀਆਂ।
ਓਕੇ ਜੀ, ਆਹ ਦੇਖੋ ਜੀ, ਤੇ ਰੇਟ ਜਮਾ ਜਾਇਜ਼ ਹੋਊ। ਚੰਗੇ ਸਿੰਗ ਥੱਲੇ ਦੀ, ਚੰਗੀ ਝੋਲੀ ਦੀ ਨੇ ਤਿਆਰ ਹੋਣਾ, ਚੰਗੀ ਪੇਮੈਂਟ ਤੁਹਾਨੂੰ।
ਹਾਂ
ਜਿੱਦਣ ਝੋਟੀ ਨੇ ਤਿਆਰ ਹੋਣਾ ਉਸ ਦਿਨ ਤਾਂ ਵੀਹ ਹਜ਼ਾਰ ਉਹੀ ਮੱਝ ਹੋਰ ਤੇਜ਼ ਹੋ ਜਾਣੀ ਹੈ ਹਨਾ।
ਹਾਂ ਬਾਈ, ਡੂਢ ਲੱਖ ਤੋਂ ਬਾਹਰ ਝੋਟੀ ਲੰਘ ਜਾਣਾ।
ਹੂੰ, ਆਹ ਦੇਖੋ ਜੀ। ਬਾਕੀ ਦੀ ਗੱਲ ਤੁਹਾਨੂੰ ਖੁਰਚੇ ਬਣਾਉਣ ਦੀ ਲੋੜ ਨਹੀਂ, ਦੋਨੇ ਹੀ ਚੰਗੀਆਂ ਆਈਆਂ।
ਹਾਂ,
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਇਹਨੇ ਤਿਆਰ ਹੋਣਾ। ਕੈਮਰਾ ਆਪਾਂ ਥਣਾਂ ਤੇ ਫਿਰ ਦੁਬਾਰਾ ਮਾਰ ਦਿੰਦੇ ਆ। ਦੇਖੋ ਜੀ, ਚਾਰੇ ਹੀ ਥਣ ਤੇ ਕੱਦ ਬਾਈ ਦੇ ਕੱਦ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਸਿੰਗ ਸੁੰਗ ਦਿਖਾ ਦੇ ਬਾਈ, ਲੈ ਛੇ ਫੁੱਟ ਕੱਦ ਆਪਣਾ,
ਓਕੇ ਜੀ, ਸਿੰਗ ਸੁੰਗ ਇੱਕ ਨੰਬਰ ਹਨਾ, ਦਿਖਾਈਏ ਮਾੜਾ।
ਸਿੰਗ ਦਿਖਾ ਦੇ
ਹੂੰ, ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ। ਤੇ ਖਾਂਦੀਆਂ ਪੀਂਦੀਆਂ ਬਾਈ ਫੁੱਲ।
ਬਾਈ, ਫੁੱਲ ਖਾਂਦੀਆਂ ਪੀਂਦੀਆਂ ਫੁੱਲ ਆ, ਉਹ ਜੀ ਗੱਲ ਕੋਈ ਨਹੀਂ।
ਓਕੇ ਜੀ, ਕਿੰਨੇ ਪੈਸੇ ਬਾਈ ਪਹਿਲਾਂ ਵਾਲੀ ਕੱਟੀ ਦੇ?
ਇਹਦਾ ਬਾਈ ਦੇਖ ਮੁੱਲ ਦਾ ਕਰਾ ਲੈ ਕੋਈ ਪੰਜਾਹ ਕਰਾ ਲੈ ਪਚਵੰਜਾ, ਇਹ ਪੰਤਾਲੀ ਹਜ਼ਾਰ ਦੀ ਕੱਟੀ ਦੇਵਾਂਗੇ ਬੂਟੇ।
ਓਕੇ, ਮਾਨਦਾਨ ਤਾਂ ਹੋਊਗਾ,
ਹਾਂ, ਮਾਨਦਾਨ ਕਰਦੇ ਆ ਲੋਕ ਇਹ ਆ ਬਈ ਪਚਵੰਜਾ ਪਚਵੰਜਾ ਹਜ਼ਾਰ ਮੰਗੀ ਜਾਂਦੇ ਆ।
ਆਪਾਂ ਵੀ ਪਾਉਂਦੇ ਹੀ ਰਹਿੰਦੇ ਆ ਵਧੀਆ।
ਹਾਂ
ਸਹੀ ਪੈਸੇ ਮੰਗਣੇ ਤੁਸੀਂ, ਹਜ਼ਾਰ ਦੋ ਹਜ਼ਾਰ ਵਾਲਾ ਮਾਰਜਨ।
ਹਾਂ, ਬਾਹਲਾ ਨਹੀਂ ਆਪਣਾ ਬਾਈ, ਤੈਨੂੰ ਪਤਾ ਹੀ ਆਪਣਾ, ਇੰਨੀ ਵੀਡੀਓ ਪੈ ਗਈਆਂ।
ਓਕੇ ਜੀ,
ਆਹ ਕੱਟੀ ਦਿਖਾ ਦੇ ਝੋਲੀ ਵਾਲੇ ਬੂਟੇ, ਲੈ
ਬਾਲੀ ਝੋਲੀ ਹੈ ਹਨਾ, ਥੱਲੇ ਥਣ ਦੇਖ ਐ ਲੱਗਿਆ ਮੋਟੇ। ਕੱਢੋ ਜੀ ਇਹਨੂੰ ਬਾਹਰ ਨੂੰ ਕੱਢੋ, ਚੰਗੀਆਂ ਜਾ ਗਈ ਆ ਦੇਖੋ।
ਲੈ
ਹੂੰ, ਯਾਰ ਥੱਲਿਓਂ ਤਾਂ ਨਾ ਚੰਗੀ ਤਿਆਰ ਹੋਣਾ ਜਦੇ ਹੋਣਾ ਹਨਾ।
ਤੇ ਸਿੰਗ ਵੀ ਦਿਖਾ ਦੇ।
ਸਿੰਗ ਵੀ ਦਿਖਾਵਾਂਗੇ। ਇਹ ਕਿੰਨਾ ਚਿਰ ਲੈ ਜੂ ਬਾਈ ਟੀਕੇ ਨੂੰ?
ਇਹ ਬਈ ਛੇ ਮਹੀਨੇ ਲੈ ਜੂਗੀ
ਛੇ ਮਹੀਨੇ ਜੇ ਚੰਗੀ ਹੈ ਨਾ ਸਾਂਭ ਲੂ ਅਗਲਾ।
ਚੰਗੀ ਸਾਂਭ ਲਈ ਬਈ, ਛੇ ਮਹੀਨੇ ਟੀਕੇ ਦੇ ਕਾਬਲ ਹੋ ਜਾਣੀ ਆ।
ਹੂੰ, ਥੋੜੇ ਤਲਿਆਰੇ ਨਹੀਂ ਹਨਾ ਪਾਏ ਵੇ।
ਹਾਂ, ਪਾਏ ਨਹੀਂ ਬਈ, ਮੂਹਰੀਆਂ ਜਾਈਆਂ ਨਾ ਇਹ ਆਪਾਂ ਮੂਹਰੀਆਂ ਆਪਾਂ ਹੀ।
ਓਕੇ ਜੀ, ਯਾਰ ਥਣ ਝੋਲੀ ਬੜੀ ਇਹਨੇ ਤਿਆਰ ਕਰਨੀ ਜਿੱਦੇ ਕਰਨੀ ਹੈ।
ਹਾਂ,
ਲਿਆਓ ਜੀ, ਆ ਦੇ ਸਿੰਘ ਸੁੰਗ ਇੱਕ ਨੰਬਰ ਆ ਦੇ, ਕੋਈ ਫੇਸ ਦੀ ਕੁਆਲਿਟੀ ਥੋੜੀ ਸਮਾਈ ਚੋਂ ਨਹੀਂ ਆਈ ਵੀ ਹਨਾ।
ਸਿੰਘ ਸੁੰਗ ਦਿਖਾ ਦੇ। ਹਾਂ, ਇਹ ਪੰਦਰਾਂ ਸੋਲਾਂ ਮਹੀਨੇ ਦੀ ਹੈ।
ਲੈ ਚਲੋ ਵੀਰੇ, ਪੰਦਰਾਂ ਸੋਲਾਂ ਮਹੀਨੇ ਦੀ ਖੀਰੀ ਆ ਗਈ ਜੀ ਮੂੰਹ, ਤੁਸੀਂ ਆ ਕੇ ਪੱਟ ਕੇ ਲਿਜਾ ਸਕਦੇ ਹੋ।
ਹਾਂ,
ਦੋਨੇ ਹੀ ਕੱਟੀਆਂ ਚੰਗੀਆਂ ਤੁਹਾਨੂੰ ਦਿਖਾ ਦਿੱਤੀਆਂ। ਰੇਟ ਬਾਈਆਂ ਦੇ ਅੱਗੇ ਵੀ ਜਾਇਜ਼ ਹੁੰਦੇ ਤੇ ਅੱਜ ਵੀ ਜਾਇਜ਼ ਹੀ ਕਰਨੇ ਆ। ਇਹਦੇ ਵੀਰੇ ਕਿੰਨੇ ਪੈਸੇ ਆ?
ਇਹ ਛੱਬੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬੂਟੇ।
ਛੱਬੀ ਹਜ਼ਾਰ ਚ ਜਮਾ ਜਾਇਜ਼ ਰੇਟ ਆ, ਛੱਬੀ ਹਜ਼ਾਰ।
ਕੱਦ ਹੈਗਾ ਵੀ ਦਿਖਾ ਦੇ, ਬੰਦਾ ਜੱਜਮੈਂਟ ਕਰ ਲੈ ਲੈ।
ਓਕੇ, ਲੈ ਕੱਦ ਕਾਠ ਚੰਗਾ ਤੇ ਬਾਕੀ ਸਿੰਗ ਬਰੀਕ ਦੀ, ਪਿੰਡੇ ਬਰੀਕ ਦੀ, ਤੇ ਬਾਕੀ ਦਾ ਪੂਛ ਪਾਸ ਦੇ ਵਿੱਚ ਚਾਰ ਵੀ ਵਾਲੇ ਦੇ ਚਿੱਟੇ ਨਹੀਂ ਹਨਾ, ਬਲੈਕ ਆ, ਪਿਓਰ ਜੈਡ ਬਲੈਕ।
ਸਿੰਘ ਬਰੀਕ ਦੀ, ਪਿੰਡਾ ਬਰੀਕ ਲੈ। ਹੈ ਹੀ ਨਹੀਂ ਬਾਈ ਲੈ।
ਛੱਬੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋਣਾ ਜੀ।
ਕੱਟੀਆਂ ਦੋਨੇ ਪਾਲਣਾ, ਸਿਰੇ ਦੀਆਂ ਕੱਟੀਆਂ ਬਣਨ ਵਾਲੀਆਂ।
ਓਕੇ ਜੀ, ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਪਹਿਲਾਂ ਵਾਲੀ ਦਾ ਪੰਤਾਲੀ ਹਜ਼ਾਰ, ਦੂਜੇ ਵਾਲੀ ਦਾ ਹੈਗਾ ਛੱਬੀ ਹਜ਼ਾਰ। ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਚੰਗੀਆਂ ਦੋਨੇ ਦਿਖਾ ਦਿੱਤੀਆਂ। ਪਹਿਲਾਂ ਵਾਲੀ ਕੱਟੀ ਦਾ ਤਾਂ ਮੁੱਲ ਹੀ ਕੋਈ ਨਹੀਂ ਹਨਾ।
ਹਾਂ, ਇਹ ਤਾਂ ਟੀਕੇ ਦੇ ਕਾਬਲਾ ਮੈਂ ਜਿੱਡੂ ਪਈ ਆ ਬਾਈ।
ਜ਼ਰੂਰ ਬਾਈ ਨਾਲ ਕਰਿਓ। ਓਕੇ ਜੀ, ਨੰਬਰ ਬਾਈ ਫਿਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਜੀ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਾਕੀ ਬਰੀਕ ਸਿੰਗ ਤੇ ਬਰੀਕ ਪਿੰਡੇ, ਕੱਦ ਕਾਠ ਫੁੱਲ। ਧੰਨਵਾਦ ਜੀ।